ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। I hope ਸਾਰੇ ਜਣੇ ਠੀਕ ਹੋ ਜੀ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਆਪਾਂ ਵੀਡੀਓ ਦੇ ਵਿੱਚ ਦੇਖਾਂਗੇ ਉਹ ਸੂਟ ramtex ਤੇ ਪਾਰਟੀ ਵੀਅਰ ਸੂਟ ਜਿਹੜੇ ਮੈਂ ਮੰਮੀ ਦੇ ਐਕਸੀਡੈਂਟ ਤੋਂ ਦੋ ਤਿੰਨ ਦਿਨ ਪਹਿਲਾਂ ਵੀਡੀਓ ਪਾਈ ਸੀ, ਮੇਬੀ ਪੰਦਰਾਂ ਵੀਹ ਦਿਨ ਹੋ ਗਏ ਹੋਣੇ। ਰੱਖੜੀ ਆਫਰ ਤੁਹਾਨੂੰ ਹੁਣ ਕਰਵਾ ਚੌਥ ਆਫਰ ਦੇ ਵਿੱਚ ਮਿਲਣ ਜਾ ਰਿਹਾ ਤੇ ਆਪਾਂ ਸਾਰੇ ਉਹ ਸੂਟ ਦੇਖਾਂਗੇ ਜਿਹੜੇ ਆਪਾਂ ਰੱਖੜੀ ਆਫਰ ਤੇ ਇੱਕ ਵੀਡੀਓ ਦੇਖੀ ਸੀ, ਪਰ ਉਹ ਵੀਡੀਓ ਮੇਰੀ ਕੋਈ ਅੱਛੀ ਰੀਚ ਨਹੀਂ ਕਰਕੇ ਗਈ। ਮੇਬੀ ਮੈਂ ਸੋਚਦੀ ਹਾਂ ਕਿ ਮੇਰੇ ਮੇਰੇ ਪੁਰਾਣੇ ਵਿਊਵਰਸ, ਮੇਰੇ ਕਸਟਮਰਸ ਤੱਕ ਉਹ ਵੀਡੀਓ ਹੈ ਜਿਹੜੀ ਉਹ ਨਹੀਂ ਪਹੁੰਚੀ। ਉਹ ਸਾਰੇ ਸੂਟਸ ਮੇਰੇ ਹੈ ਜਿਹੜੇ ਐਜ਼ it ਪਏ ਹੋਏ, ਉਹਨਾਂ ਦੇ ਵਿੱਚੋਂ ਕੋਈ ਬਹੁਤ ਘੱਟ ਦੋ ਚਾਰ ਪੀਸ ਹੀ ਸੇਲ ਹੋਏ ਵੇ ਹੈ ਜਿਹੜੇ ਤੁਹਾਨੂੰ ਇਸ ਟਾਈਮ ਨਹੀਂ ਦੇਖਣ ਨੂੰ ਮਿਲਣਗੇ। ਮੈਨੂੰ ਲੱਗਦਾ ਇੱਕ ਔਰੇਂਜ ਜੋ ramtex ਦਾ ਸੀਗਾ, ਤੁਹਾਨੂੰ ਧਿਆਨ ਹੋਣਾ ਜਿਨ੍ਹਾਂ ਨੇ ਪੁਰਾਣੀ ਵੀਡੀਓ ਦੇਖੀ ਹੋਣੀ ਹੈ। ਤੇ ਚਲੋ ਜੀ, ਆਪਾਂ ਹੁਣ ਦੇਖਦੇ ਹਾਂ ramtex ਦੇ ਉਸ ਪਾਰਟੀ ਵੀਅਰ ਸੂਟ ਜਿਨ੍ਹਾਂ ਦੇ ਨਾਲ ਫੁੱਲ ਪਿਓਰ ਦੇ ਚਨੋਣ ਦੇ, ਮਸਲੀਨ ਦੇ ਤੇ ਫੁੱਲ ਪਿਓਰ ਸਪੂਨ ਦੇ ਦੁਪੱਟੇ ਲੱਗੇ ਹੋਏ ਆ। ਸ਼ਫੂਨ, ਚਨੋਨ ਤੇ ਜਿਹੜੇ ਆਪਾਂ ਸਪੂਨ ਵੀ ਕਹਿ ਦਿੰਦੇ ਆ, ਕਈ ਪੰਜਾਬੀ ਚ ਸਿੱਧਾ ਜਿਵੇਂ ਸਪੂਨ ਬੋਲ ਦਿੰਦੇ ਆ। ਅੱਛਾ, ਬਹੁਤ ਸਾਰੇ ਹੁਣ ਕਮੈਂਟ ਕਰਨਗੇ ਕਿ ਤੁਸੀਂ ਇਹ ਸਪੈਕਸ ਕਿਉਂ ਲਗਾਈ ਹੈ। ਮੇਰਾ ਐਕਚੁਅਲੀ ਨੰਬਰ ਵੱਧ ਗਿਆ ਨਿਗਾਹ ਦਾ ਤੇ ਮੈਨੂੰ ਇਹ ਸਪੈਕਸ ਹੈ ਜਿਹੜੀ ਹੁਣ ਆਲ ਟਾਈਮ ਲਗਾਣੀ ਪਏਗੀ, ਕਿਉਂਕਿ ਜਦੋਂ ਵੀ ਮੈਂ ਵੀਡੀਓ ਬਣਾਉਣੀ ਹੈ ਤਾਂ ਸਾਹਮਣੇ ਤੋਂ ਲਾਈਟ ਹੁੰਦੀ ਹੈ ਔਰ ਰਿੰਗ ਲਾਈਟ ਦੇ ਕਰਕੇ ਮੈਨੂੰ ਬਹੁਤ ਜ਼ਿਆਦਾ ਫਿਰ ਅੱਖਾਂ ਤੇ ਇਫੈਕਟ ਪੈਂਦਾ ਤੇ ਮੈਨੂੰ ਮਾਈਗ੍ਰੇਨ ਹੋ ਜਾਂਦਾ। ਸੋ ਉਸ ਦੇ ਲਈ ਮੇਰਾ ਜਿਹੜਾ ਨੰਬਰ ਵੱਧ ਗਿਆ, ਸਪੈਕਸ ਮੇਰਾ ਪੁਰਾਣਾ ਜਿਹੜਾ ਹੈ ਫਾਲਤੂ ਹੋ ਗਿਆ ਸੀਗਾ, ਫਿਰ ਮੈਂ ਨਵਾਂ ਬਣਾਇਆ। ਸੋ ਬੇਸਿਕ ਇਨਫੋਰਮੇਸ਼ਨ ਸੀਗੀ, ਕਿਉਂਕਿ ਮੈਨੂੰ ਪਤਾ ਹੈ ਬਹੁਤ ਸਾਰੀਆਂ ਮੇਰੀਆਂ ਭੈਣਾਂ ਕਹਿ ਦੇਣਗੀਆਂ ਕਿ ਤੁਸੀਂ ਸਪੈਕਸ ਕਿਉਂ ਲਗਾਈ ਹੈ, ਸੋ ਜ਼ਰੂਰਤ ਹੈ। ਅੱਛਾ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ ਜੋ ਲਾਸਟ ਵੀਡੀਓ ਸੀਗੀ, ਇਸ ਤੋਂ ਲਾਸਟ ਉਹਨਾਂ ਦੇ ਵਿੱਚ ਕਿਹੜੇ ਕਲਰ ਬਚ ਗਏ ਆ। ਤੁਸੀਂ ਜਿਹੜੇ ਦੇਖੇ ਹੋਣੇ ਆ ਬੁਟੀਕ ਦੀ ਕਢਾਈ ਵਾਲੇ ਸੂਟ, ਬੁਟੀਕ ਵਰਕ ਵਾਲੇ, ਉਹਨਾਂ ਦੇ ਵਿੱਚ ਕੇਵਲ ਤੇ ਕੇਵਲ ਤੁਹਾਨੂੰ ਤਿੰਨ ਰੰਗ ਮਿਲਣਗੇ, ਬਾਕੀ ਸਾਰਾ ਸਟਾਕ ਕਲੀਅਰ ਹੈ, ਸੋਲਡ ਆਊਟ ਹੈ। ਇਹ ਇਹਨੂੰ ਆਪਾਂ ਮੋਟਾ ਮੋਟਾ ਜਿਹਾ ਦੇਖ ਲੈਂਦੇ ਆ। ਇਹਨਾਂ ਦੇ ਨਾਲ ਟਾਈ ਡਾਈ ਦੇ ਦੁਪੱਟੇ ਨੇ, ਇਹ ਹੈਗੇ ਆ ਕੋਟਾ ਡੋਰੀਆ ਦੇ, ਪਿਓਰ ਕੋਟਾ ਡੋਰੀਆ ਟਾਈ ਡਾਈ ਦੇ ਦੁਪੱਟੇ ਆ। ਸੂਟ ਤੁਸੀਂ ਦੇਖਿਆ ਹੈ ਪਿਓਰ ਕਾਟਨ ਦਾ ਹੈ ਤੇ ramtex ਦੇ ਫੈਬਰਿਕ ਦੇ ਉੱਪਰ ਇਹਨਾਂ ਦਾ ਵਰਕ ਹੋਇਆ ਵਾ। ਤੇ ਇਸ ਸੂਟ ਦਾ ਮਤਲਬ ਜੇ ਆਪਾਂ ਗੱਲ ਕਰੀਏ ਨਾ, ਤੇ ਇਹ ਮੇਰੇ ਕੋਲੋਂ ਸਾਰੇ ਨਿਕਲ ਗਏ ਆ, ਇਹਨਾਂ ਦੇ ਵਿੱਚ ਸਿਰਫ ਤਿੰਨ ਕਲਰ ਬਚੇ ਆ, ਕਿਉਂਕਿ ਇਸ ਡਿਸਕਾਊਂਟ ਵਾਲੀ ਆਫਰ ਮੈਨੂੰ ਲੱਗਦਾ ਕਸਟਮਰ ਨੇ ਸਮਝਿਆ ਇਸ ਚੀਜ਼ ਨੂੰ ਤੇ ਇਸ ਦਾ ਲਾਹਾ ਉਠਾਇਆ, ਲਾਭ ਲਿਆ ਇਸ ਡੀਲ ਦਾ। ਚਲੋ ਜੀ, ਮੈਂ ਤੁਹਾਨੂੰ ਮੋਟਾ-ਮੋਟਾ ਦਿਖਾ ਦਿੰਨੀ ਹੈ। ਇਹ ਇਸ ਦੇ ਨੈਕ ਦਾ ਡਿਜ਼ਾਈਨ ਹੈ, ਮਸਟਰਡ ਕਲਰ ਦੇ ਵਿੱਚ ਮਿਲ ਜਾਣਾ ਹੈ, ਹੰਡਰਡ ਪਰਸੈਂਟ ਪਿਓਰ ਪ੍ਰੀਮੀਅਮ ਕਾਟਨ ਦੇ ਉੱਪਰ ਹੈ। ਇਹ ਇਸ ਦਾ ਨੀਚੇ ਹੈ ਜਿਹੜਾ ਘੇਰਾ ਆ ਗਿਆ। ਅੱਛਾ, ਘੇਰਾ ਦੱਸ ਦਈਏ ਜੀ ਇਸ ਦਾ, ਇਹ ਬਾਈ ਤੇਈ ਚੌਵੀ ਇੰਚ ਤੱਕ ਤਿਆਰ ਹੈ। ਕਈ ਪੱਚੀ ਇੰਚ ਪਾਉਂਦੇ ਆ ਜਾਂ ਜੋ ਵੀ, ਇਹ ਫ੍ਰੀ ਸਾਈਜ਼ ਘੇਰੇ ਹੁੰਦੇ ਆ। ਇਸ ਤੇ ਸਾਈਡ ਦੇ ਉੱਪਰ ਜੋ ਜਗ੍ਹਾ ਛੱਡੀ ਹੋਈ ਹੈ, ਇਸ ਨੂੰ ਤੁਸੀਂ ਵਿੱਚ ਐਡ ਕਰ ਸਕਦੇ ਹੋ। ਤਰਪਾਈ ਵਾਲਾ ਕੱਪੜਾ ਜਿਹੜਾ, ਜਿੰਨਾ ਕੁ ਆਪਾਂ ਜਗ੍ਹਾ ਰੱਖਦੇ ਹਾਂ ਤਰਪਾਈ ਵਾਲੀ, ਇੰਚ ਇੰਚ ਜੇ ਆਪਾਂ ਦੋਨਾਂ ਸਾਈਡਾਂ ਤੋਂ ਛੱਡਦੇ ਹਾਂ ਤਾਂ ਪੱਚੀ ਛੱਬੀ ਇੰਚ ਤੱਕ ਤੁਹਾਡਾ ਆਰਾਮ ਨਾਲ ਘੇਰਾ ਜਿਹੜਾ ਸੂਟ ਦਾ ਬਣ ਕੇ ਤਿਆਰ ਹੋ ਜਾਊਗਾ। ਤੇ ਇਹਦੇ ਨਾਲ ਕੋਟਾ ਡੋਰੀਆ ਦੇ ਦੁਪੱਟੇ ਹੈ। ਹੁਣ ਇਸ ਦੇ ਵਿੱਚ ਦੂਸਰਾ ਕਲਰ ਅਫਰੋਜ਼ੀ ਆ ਜਾਂਦਾ ਹੈ ਤੇ ਤੀਸਰਾ ਬੇਜ ਕਲਰ ਆ ਜਾਂਦਾ ਹੈ। ਇਸ ਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਹੈ, ਟਾਈ ਡਾਈ ਹੋਇਆ ਵਾ। ਤੇ ਇਹ ਸਾਰੇ ਸੂਟ ਤੁਹਾਨੂੰ ਮਿਲ ਜਾਣਗੇ ਜੀ ਫ੍ਰੀ ਸ਼ਿਪਿੰਗ ਦੇ ਨਾਲ। ਇਸ ਵਾਰ ਤੁਹਾਨੂੰ ਫ੍ਰੀ ਸ਼ਿਪਿੰਗ ਮਿਲ ਜਾਣੀ ਹੈ ਕਿਉਂਕਿ ਇਹ ਸਾਰੇ ਤਿੰਨ ਕੁ ਪੀਸ ਰਹਿ ਗਏ ਆ। ਇਹ ਤਿੰਨ ਸੂਟ ਤੁਹਾਨੂੰ ਫ੍ਰੀ ਸ਼ਿਪਿੰਗ ਨਾਲ ਮਿਲ ਜਾਣਗੇ। ਹੁਣ ਆਪਾਂ ਜਲਦੀ ਜਲਦੀ ਦੇਖਦੇ ਹਾਂ ramtex ਦੇ ਪਾਰਟੀ ਵੀਅਰ ਸੂਟ, ਜਿਹੜੇ ਤੁਸੀਂ ਪਹਿਲਾਂ ਵੀ ਕਿਸੇ ਕਿਸੇ ਨੇ ਦੇਖੇ ਹੋਣੇ ਆ, ਪਰ ਮੇਰੇ ਬਹੁਤ ਘੱਟ ਵਿਊ ਸੀ ਉਸ ਵੀਡੀਓ ਦੇ ਉੱਪਰ, ਸੋ ਮੈਨੂੰ ਲੱਗਦਾ ਪ੍ਰੋਪਰਲੀ ਤੁਸੀਂ ਨਹੀਂ ਦੇਖੇ ਹੋਣਗੇ। ਚਲੋ ਜੀ, ਅੱਜ ਆਪਾਂ ਦੇਖਦੇ ਹਾਂ ਫਿਰ ਤੋਂ ਆਪਣੇ ramtex ਦੇ ਸੁਪਰ ਡੁਪਰ ਕੁਆਲਿਟੀ ਦੇ ਸੂਟ, ਪ੍ਰੀਮੀਅਮ ਕੁਆਲਿਟੀ ਦੇ ਸੂਟ। ਅੱਛਾ, ਆਹ ਵਾਲੇ ਸੂਟ ਨੂੰ ਮੈਂ ਆਪਣੇ ਲਈ ਸਟਿਚ ਵੀ ਕਰਵਾਉਣਾ ਦਿੱਤਾ ਹੈਗਾ, ਮੈਨੂੰ ਪਸੰਦ ਆਇਆ। ਐਕਚੁਅਲੀ ਮੈਨੂੰ ਬਲੈਕ ਪਸੰਦ ਸੀਗਾ, ਬਲੈਕ ਸੋਲਡ ਆਊਟ ਹੋ ਗਿਆ ਤੇ ਮੈਂ ਇਹ ਵਾਲਾ ਸੂਟ ਹੈ ਜਿਹੜਾ ਆਪਣੇ ਲਈ ਸਟਿਚ ਕਰਵਾਉਣਾ ਦੇ ਦਿੱਤਾ। ਬਹੁਤ ਜ਼ਿਆਦਾ ਸੋਹਣਾ ਲੱਗਿਆ। ਮੈਂ ਐਕਚੁਅਲੀ ਸੋਚ ਰਹੀ ਸੀਗੀ ਕਿ ਇਹ ramtex ਦੇ ਜਿੰਨੇ ਵੀ ਸੂਟ ਹੈ ਸਾਰਿਆਂ ਦੇ ਵਿੱਚੋਂ ਇੱਕ ਇੱਕ ਸੂਟ ਖੁਦ ਦੇ ਲਈ ਰੈਡੀ ਕਰਵਾਵਾਂ, ਬਟ ਮੈਂ ਪੰਜਾਬੀ ਸੂਟ ਬਹੁਤ ਘੱਟ ਪਾਉਂਦੀ ਹਾਂ, ਦੁਪੱਟੇ ਵਾਲੇ ਸੂਟ ਮੈਂ ਬਹੁਤ ਘੱਟ ਵੇਅਰ ਕਰਦੀ ਹਾਂ, ਸੋ ਮੇਰੇ ਪਏ ਪਏ ਹੀ ਇਦਾਂ ਵੇਸਟ ਹੋ ਜਾਂਦੇ ਆ। ਸੋ ਮੈਨੂੰ ਇਹ ਲੱਗਦਾ ਕਿ ਇਸ ਵਾਰੀ ਮੈਨੂੰ ਬਣਾ ਲੈਣੇ ਚਾਹੀਦੇ ਆ। ਇਹ ਦੇਖੋ, ਇਹ ਹੈ ਜੀ ਔਰਗੈਂਜ਼ਾ ਦਾ ਪੈਚ ਹੈ, ਇਸ ਦੇ ਉੱਪਰ ਔਰਗੈਂਜ਼ਾ ਦਾ ਪੈਚ ਹੈ, ਵਿਸਕੋਸ ਔਰਗੈਂਜ਼ਾ ਯੂਜ਼ ਹੋਇਆ ਇਸ ਦੇ ਪੈਚ ਉੱਪਰ। ਇਸ ਦੀ ਦੋਨੋਂ ਸਾਈਡ ਪੈਨਲ ਵਾਲਾ ਵਰਕ ਹੋਇਆ ਮਸ਼ੀਨੀ। ਇਹ ਸੈਂਟਰ ਦੇ ਵਿੱਚ ਛੋਟੀਆਂ-ਛੋਟੀਆਂ ਬੂਟੀਆਂ ਨੇ ਤੇ ਇਸ ਨੂੰ ਤੁਸੀਂ ਉੱਪਰ ਤੱਕ ਦੇਖਦੇ ਜਾਓ। ਮਸਟਰਡ ਕਲਰ ਹੈ ਇਸ ਦਾ। ਸ਼ਰਟ ਤੇ ਇਸ ਦੀ ਪਲੇਨ ਬਾਟਮ ਹੈ, ਸ਼ਰਟ ਪ੍ਰਿੰਟਡ ਹੈ। ਇਸ ਦੇ ਨੀਚੇ ਹੁਣ ਆਪਾਂ ਦੇਖਦੇ ਹਾਂ, ਬਾਰਡਰ ਦੇ ਉੱਪਰ ਗੱਲ ਕਰਦੇ ਹਾਂ ਤੇ ਪੈਨਲ ਵਾਲੇ ਇਹ ਮਸ਼ੀਨੀ ਵਰਕ ਹੋਇਆ ਜੀ, ਔਰਗੈਂਜ਼ਾ ਦਾ ਪੈਚ ਲੱਗਿਆ ਇਸ ਦੇ ਵਿੱਚ, ਪੈਨਲ ਵਾਲਾ ਵਰਕ ਵੀ ਹੋਇਆ ਤੇ ਇਹ ਤੁਹਾਨੂੰ ਫਲਾਵਰ ਵੀ ਮਸ਼ੀਨੀ ਵਰਕ 'ਚ ਦੇਖਣ ਨੂੰ ਮਿਲਣਗੇ। ਨੀਚੇ ਆ ਜਾਂਦਾ ਹੈ ਬਾਰਡਰ, ਬਾਰਡਰ ਆ ਜਾਂਦਾ ਜੀ ਹਕਾਬਾ ਚਿਕਨ। ਇਹ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਨੀ ਹੈ ਇਸ ਤਰ੍ਹਾਂ ਕਰਕੇ। ਇਹ ਹੈ ਇਸ ਦਾ ਬਾਰਡਰ, ਇਹ ਵਰਕ ਹੋਇਆ ਵਾ ਇਸ ਤਰ੍ਹਾਂ ਕਰਕੇ। ਇਹਦੀ ਜਿਹੜੀ ਬਾਟਮ ਹੈ ਪਿਓਰ ਚੈੱਕ ਦੇ ਵਿੱਚ ਪਲੇਨ ਹੈ, ਪਿਓਰ ramtex ਦੇ ਸੂਟ ਹੈ, ਫੁੱਲ ਪਿਓਰ ਦੀਆਂ ਇਹਨਾਂ ਨਾਲ ਦੁਪੱਟੇ ਚੁੰਨੀਆਂ ਰਹਿਣਗੀਆਂ। ਕੁਆਲਿਟੀ ਦੇਖ ਕੇ ਮੇਰੇ ਤੋਂ ਰਹਿ ਨਹੀਂ ਹੋਇਆ, ਮੈਥੋਂ ਇਸ ਵਾਲੇ ਸੂਟ ਮਨ ਮੇਰਾ ਮਤਲਬ ਕਿ ਮਨ ਕੀਤਾ ਕਿ ਮੈਂ ਇਹਨਾਂ ਨੂੰ ਸਟਿਚ ਕਰਾਵਾਂ, ਕਿਉਂਕਿ ਇਹਨਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸੁਪੀਰੀਅਰ ਹੈ, ਬਹੁਤ ਜ਼ਿਆਦਾ ਅੱਛੀ ਕੁਆਲਿਟੀ ਦੇ ਸੂਟ ਹੈ। ਹੁਣ ਆਪਾਂ ਇਹਦੇ ਦੁਪੱਟੇ ਦੀ ਗੱਲ ਕਰ ਲੈਂਦੇ ਹਾਂ। ਦੁਪੱਟਾ ਇਸ ਦਾ ਹੈਗਾ ਜੀ ਫੁੱਲ ਪਿਓਰ ਸ਼ਫੂਨ ਦਾ ਦੁਪੱਟਾ ਹੈ। ਕਿਸੇ ਕਿਸੇ ਸੂਟ ਨਾਲ ਸ਼ਫੂਨ ਦੇ ਨੇ, ਕਿਸੇ ਦੇ ਨਾਲ ਚਨੌਣ ਦੇ ਦੁਪੱਟੇ ਨੇ ਤੇ ਕਿਸੇ ਕਿਸੇ ਦੇ ਨਾਲ ਹੈਗੇ ਆ ਜੀ ਮਸਲੀਨ ਦੇ, ਪਿਓਰ ਵਾਲੀ ਮਸਲੀਨ ਦੇ। ਇਹਦੇ ਨਾਲ ਹੈਗਾ ਜੀ ਫੁੱਲ ਪਿਓਰ ਸ਼ਫੂਨ ਦਾ ਦੁਪੱਟਾ, ਡਿਜੀਟਲ ਪ੍ਰਿੰਟਿੰਗ ਦੇ ਨਾਲ, ਫੋਰ ਸਾਈਡਡ ਇਸ ਦੇ ਲੇਸ ਰਹੂਗੀ, ਫੋਰ ਸਾਈਡਡ ਇਸ ਦੇ ਬਾਰਡਰ ਰਹੇਗਾ ਤੇ ਇਸ ਤੇ ਇਸ ਤਰ੍ਹਾਂ ਕਰਕੇ ਖੂੰਜਿਆਂ ਦੇ ਵਿੱਚ ਵੀ ਪ੍ਰਿੰਟ ਰਹੇਗਾ, ਜੋ ਸ਼ਰਟ ਦੇ ਅਕੋਰਡਿੰਗ, ਜੋ ਸੂਟ ਦੇ ਅਕੋਰਡਿੰਗ।
ਬਹੁਤ ਜ਼ਿਆਦਾ ਪਿਆਰਾ ਇਸ ਦਾ ਦੁਪੱਟਾ ਹੈ। ਔਰ ਟੋਟਲ ਜੇ ਆਪਾਂ ਸੂਟ ਦੀ ਗੱਲ ਕਰੀਏ, ਸਾਰਾ ਸੂਟ ਹੀ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹ ਸਾਰੇ ਪਾਰਟੀ ਵੀਅਰ ਸੂਟ ਹੈ ਜੀ, ਜਿਹੜੇ ਤੁਹਾਨੂੰ ਕਰਵਾ ਚੌਥ ਆਫਰ ਤੇ ਮਿਲ ਰਹੇ ਨੇ। ਇਹਨਾਂ ਦਾ ਪੱਚੀ ਸੌ ਪੰਜਾਹ ਰੁਪਏ ਐਮ ਆਰ ਪੀ ਰਹਿਣ ਵਾਲਾ ਹੈ, ਸੌਰੀ ਐਮ ਆਰ ਪੀ ਨਹੀਂ, ਪ੍ਰਾਈਸ ਰਹਿਣ ਵਾਲਾ ਹੈ। ਇਸ ਦੇ ਵਿੱਚ ਹੁਣ ਆਪਾਂ ਇੱਕ ਇਹ ਵਾਲੇ ਦੇਖਦੇ ਹਾਂ ਜਿਹੜੇ ਪਫ ਕੰਪਿਊਟਰ ਦਾ ਵਰਕ ਹੋਇਆ ਵਾ ramtex ਤੇ। ਆਪਾਂ ਇਹ ਅੱਜ ਚਾਰੇ ਕਲਰ ਦੇਖ ਲੈਂਦੇ ਆ। ਜੇ ਬਾਕੀ ਦੇ ਹੈਂਡ ਵਰਕ ਵਾਲੇ ਰਹਿ ਗਏ, ਵੀਡੀਓ ਲੰਬੀ ਹੁੰਦੀ ਹੋਈ ਤਾਂ ਆਪਾਂ ਨੈਕਸਟ ਵੀਡੀਓ 'ਚ ਚਲੇ ਜਾਵਾਂਗੇ। ਟਰਾਈ ਕਰਾਂਗੇ ਕਿ ਆਪਾਂ ਜਲਦੀ ਜਲਦੀ ਸਾਰੇ ਸੂਟ ਹੈ ਜਿਹੜੇ ramtex ਤੇ ਹੈਂਡ ਵਰਕ ਤੇ ਪਫ ਵਰਕ ਵਾਲੇ, ਉਹ ਆਪਾਂ ਅੱਜ ਦੇਖ ਕੇ ਕਲੀਅਰ ਕਰ ਲਈਏ। ਆਈਸ ਬਲੂ ਕਲਰ ਆ ਜਾਂਦਾ ਜੀ ਸਭ ਤੋਂ ਪਹਿਲਾਂ। ਇਹਨਾਂ ਨਾਲ ਪਿਓਰ ਮਸਲੀਨ ਦੀਆਂ ਚੁੰਨੀਆਂ ਆ ਜਾਂਦੀਆਂ। ਲਓ ਜੀ, ਆਪਾਂ ਸਭ ਤੋਂ ਪਹਿਲਾਂ ਹੁਣ ਦੇਖ ਲੈਂਦੇ ਆ ਇਸ ਦਾ ਕਮੀਜ਼। ਅੱਛਾ, ਇਹ ਤੁਹਾਨੂੰ ਹੋਰ ਦੱਸ ਦਈਏ, ਇਹ ਆਲ ਓਵਰ, ਇਹਦੇ ਨਾਲ ਮੈਚਿੰਗ ਨਹੀਂ ਹੈ ਕੁਝ ਵੀ, ਬਾਟਮ ਮੈਚਿੰਗ ਨਹੀਂ ਹੈ, ਪਲੇਨ ਨਹੀਂ ਹੈ, ਨਾ ਹੀ ਪਲੇਨ ਹੈ ਨਾ ਮੈਚਿੰਗ ਹੈ। ਇਹ ਆਲ ਓਵਰ ਸੂਟ ਹੈ ਤੇ ਲਾਈਨਿੰਗ ਇਸ ਦਾ ਡਬਲ ਸ਼ੇਡਡ, ਇਹ ਸੈਲਫ ਡਿਜ਼ਾਈਨ ਦਾ ਸ਼ਰਟ ਹੈ। ਨੇੜੇ ਤੋਂ ਦੇਖ ਲਓ, ਇਹ ਫੈਬਰਿਕ ਹੈ ਇਸ ਦਾ। ਇਹ ਇਸ ਦੇ ਉੱਪਰ ਪਫ ਦਾ ਵਰਕ ਹੋਇਆ ਵਾ ਜੋ ਨੈਕ ਦੇ ਉੱਪਰ ਹੈ, ਤੁਸੀਂ ਦੇਖ ਸਕਦੇ ਹੋ। ਇਹ ਨੈਕ ਦੇ ਉੱਪਰ ਤੁਹਾਨੂੰ ਦੋ ਫਲਾਵਰ ਦੇਖਣ ਨੂੰ ਮਿਲਣਗੇ, ਸ਼ੋਲਡਰ ਦੇ ਆਏਗਾ ਤੇ ਸੈਂਟਰ ਦੇ ਵਿੱਚ ਇੱਥੇ ਆਏਗਾ। ਹੁਣ ਆਪਾਂ ਨੀਚੇ ਵੱਧਦੇ ਹਾਂ ਇਸ ਦੇ ਬਾਰਡਰ ਵਾਲੇ ਪਾਸੇ ਨੂੰ। ਇਹ ਇਸ ਦਾ ਪਫ ਦਾ ਜਿਹੜਾ ਡਿਜ਼ਾਈਨ ਹੈ ਨੀਚੇ ਬਾਰਡਰ ਤੇ ਘੇਰੇ ਤੇ ਰਹੇਗਾ। ਇਹ ਇਸ ਦਾ ਚਾਕ ਦੀ ਸਾਈਡ ਨੂੰ ਇੱਕ ਸਾਈਡ ਦੇ ਉੱਪਰ ਖੂੰਜੇ ਦੇ ਉੱਪਰ ਇਸ ਦਾ ਵਰਕ ਰਹੇਗਾ। ਇਹ ਦੇਖੋ ਤੁਸੀਂ, ਨੇੜੇ ਤੋਂ ਦੇਖ ਲਓ, ਕਰੀਬ ਤੋਂ ਦੇਖ ਲਓ। ਤੇ ਇਹ ਨੀਚੇ ਇਸ ਦਾ ਜਿਹੜਾ ਸੈਲਫ ਦਾ ਲਾਈਨਿੰਗ ਵਾਲਾ ਡਿਜ਼ਾਈਨ ਹੈ, ਇਹ ਫੈਬਰਿਕ ਦਾ ਰਹੇਗਾ। ਇਸ ਦੇ ਉੱਪਰ ਛੋਟੀਆਂ-ਛੋਟੀਆਂ ਬੂਟੀਆਂ ਰਹਿਣਗੀਆਂ ਵਰਕ ਦੇ ਵਿੱਚ ਤੇ ਇਹ ਪਫ ਡਿਜ਼ਾਈਨ ਰਹੇਗਾ। ਇਹ ਹੈ ਆਈਸ ਬਲੂ ਕਲਰ। ਇਸ ਦੇ ਵਿੱਚ ਬਾਕੀ ਦੇ ਕਲਰ ਵੀ ਆਪਾਂ ਦੇਖ ਲੈਂਦੇ ਆ ਸਾਰੇ। ਹੁਣ ਆਪਾਂ ਇਹਦੇ ਦੁਪੱਟੇ ਦੀ ਗੱਲ ਕਰ ਲਈਏ। ਦੁਪੱਟਾ ਇਸ ਦੇ ਨਾਲ ਜੀ ਪਿਓਰ ਮਸਲੀਨ ਦਾ ਡਿਜੀਟਲ ਪ੍ਰਿੰਟਿੰਗ ਦਾ ਦੁਪੱਟਾ ਹੈ। ਨੰਬਰ ਤੁਹਾਨੂੰ ਸਕਰੀਨ ਦੇ ਉੱਪਰ Whatsapp number ਦਿਖਾਈ ਦੇ ਰਿਹਾ, ਤੁਸੀਂ ਉਸ ਦੇ ਉੱਪਰ ਜਾ ਕੇ ਆਪਣੀ ਇਨਕੁਆਇਰੀ ਕਰ ਸਕਦੇ ਹੋ। ਇਹ ਹੈ ਜੀ ਫੁੱਲ ਪਿਓਰ ਮਸਲੀਨ ਹੁੰਦੀ ਹੈ ਜਿਹੜੀ, ਉਸ ਦਾ ਦੁਪੱਟਾ ਹੈ। ਇਹ ਇਸ ਦਾ ਫੋਰ ਸਾਈਡਡ ਇਸ ਦੇ ਵੇਲਾਂ ਰਹਿਣਗੀਆਂ, ਸੈਂਟਰ ਦੇ ਵਿੱਚ ਇਸ ਦੇ ਇਸ ਤਰ੍ਹਾਂ ਕਰਕੇ ਫਲਾਵਰਸ ਰਹਿਣਗੇ। ਬਹੁਤ ਜ਼ਿਆਦਾ ਸੋਹਣਾ ਕਲਾਸੀ ਲੁੱਕ ਹੈ ਇਸ ਦੀ। ਤੇ ਇਹ ਇਸ ਦੇ ਫੋਰ ਸਾਈਡਡ ਇਸ ਤਰ੍ਹਾਂ ਕਰਕੇ ਲੇਸ ਮਿਲੇਗੀ ਤੁਹਾਨੂੰ। ਤੇ ਇਹ ਇਸ ਦਾ ਡਿਜ਼ਾਈਨ ਥੋੜਾ ਨੇੜੇ ਤੋਂ ਦੇਖ ਲਓ ਤਾਂ ਜੋ ਇਸ ਦੀ ਕੁਆਲਿਟੀ ਤੁਹਾਨੂੰ ਸਮਝ ਚ ਆ ਸਕੇ।
ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਸੋਹਣਾ ਸੂਟ ਹੈ ਜੀ। ਆਪਾਂ ਜੇ ਗੱਲ ਕਰੀਏ ਨਾ ਕਿ ਮਤਲਬ ਇਸ ਰੇਂਜ ਦੇ ਵਿੱਚ ਇਹਨਾਂ ਦਾ ਪੱਚੀ ਸੌ ਪੰਜਾਹ ਰੇਟ ਹੈ ਜੀ, ਇਸ ਰੇਂਜ ਦੇ ਵਿੱਚ ਇਹ ਸੂਟ ਮਿਲਣੇ ਪੋਸੀਬਲ ਨਹੀਂ ਹੈ। ਅੱਛਾ, ਇਹਨਾਂ ਦਾ ਜਿਹੜਾ ਮਾਰਕੀਟ ਰੇਟ ਹੈ ਚੌਂਤੀ ਸੌ, ਤੇਤੀ ਸੌ, ਪੈਂਤੀ ਸੌ, ਇਸ ਰੇਟ ਤੱਕ ਇਹ ਮਾਰਕੀਟ 'ਚ ਸੇਲ ਹੁੰਦੇ ਆ। ਆਪਣੇ ਕੋਲੇ ਰੱਖੜੀ ਆਫਰ ਦੇ ਵਿੱਚ ਜੋ ਰੇਟ ਸੀ ਇਹਨਾਂ ਦਾ, ਸੇਮ ਰੇਟ ਤੁਹਾਨੂੰ ਮਿਲਣ ਜਾ ਰਿਹਾ। ਤੇ ਇਹ ਸੂਟ ਹੁਣ ਆਹ ਜਿਹੜੇ ਸਰਦੀ ਆਉਣ ਤੋਂ ਪਹਿਲਾਂ ਦਾ ਮੌਸਮ ਹੈ, ਉਹਨਾਂ ਦੇ ਵਿੱਚ ਵੇਅਰ ਕੀਤੇ ਜਾਣ ਵਾਲੇ ਸੂਟ ਹੈ। ਮਤਲਬ ਕਿ ਇਹ ਨਹੀਂ ਕਹਿ ਸਕਦੇ ਕਿ ਇਹ ਗਰਮੀ ਦੇ ਬਹੁਤ ਜ਼ਿਆਦਾ, ਜੋ ਪਿਛਲੀ ਗਰਮੀ ਨਿਕਲ ਚੁੱਕੀ ਹੈ, ਉਹ ਵਾਲਾ ਫੈਬਰਿਕ ਨਹੀਂ ਹੈ। ਸੋ ਮੌਸਮ ਦੇ ਹਿਸਾਬ ਨਾਲ ਜਿਸ ਤਰ੍ਹਾਂ ਦੀ ਰਿਕੁਆਇਰਮੈਂਟ ਹੈ ਤੇ ਉਸ ਦਾ ਹਿਸਾਬ ਦੇ ਸੂਟ ਹੈ। ਇਸ ਦੇ ਵਿੱਚ ਦੂਸਰਾ ਰੰਗ ਆ ਜਾਂਦਾ ਜੀ ਗਾਜਰੀ। ਇਸ ਨੂੰ ਆਪਾਂ ਖੋਲ ਕੇ ਨਹੀਂ ਦੇਖਦੇ ਹਾਂ, ਕਿਉਂਕਿ ਜੇ ਆਪਾਂ ਖੋਲ ਕੇ ਦੇਖਾਂਗੇ ਵੀਡੀਓ ਫਿਰ ਬਹੁਤ ਲੰਬੀ ਹੋ ਜਾਣੀ। ਆਪਾਂ ਹੁਣ ਹੈਂਡ ਵਰਕ ਵਾਲਾ ਸੂਟ ਵੀ ਦੇਖ ਲਾਂਗੇ। ਤੁਸੀਂ ਇਸ ਨੂੰ ਖੋਲ ਕੇ ਦੇਖਣਾ ਹੋਇਆ, ਇਸ ਦੀ ਪਿਕ ਲੈਣੀ ਹੋਈ, ਇਨਕੁਆਇਰੀ ਕਰਨੀ ਹੋਈ, ਤੁਸੀਂ ਮੈਨੂੰ WhatsApp ਦੇ ਉੱਪਰ ਇਹਨਾਂ ਦੀਆਂ ਫੋਟੋਜ਼ ਮੰਗਵਾ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਇੱਕ ਤੀਸਰਾ ਰੰਗ ਦੇਖਦੇ ਹਾਂ ਜੋ ਆ ਜਾਂਦਾ ਮਸਟਰਡ ਯੈਲੋ। ਆ ਤਾਂ ਗਾਜਰੀ ਕਲਰ ਆ ਗਿਆ ਜੀ, ਆ ਆ ਗਿਆ mustard yellow, ice blue colour ਆਪਾਂ ਦੇਖ ਚੁੱਕੇ ਹਾਂ। ਤੇ ਇਸ ਦੇ ਵਿੱਚ ਜਿਹੜਾ ਚੌਥਾ ਕਲਰ ਹੈ ਉਹ ਆ ਜਾਂਦਾ ਜੀ ਗ੍ਰੀਨ। ਇਹ ਦੇਖੋ, ਇਹ ਹੈ ਜੀ ਅੰਗੂਰੀ ਗ੍ਰੀਨ। ਇਹਦੇ ਵਿੱਚ ਵਰਕ ਇਸ ਦਾ ਅੰਦਰ ਚਲਾ ਗਿਆ ਕਿਉਂਕਿ ਤਹਿ ਦੇ ਵਿੱਚ ਇਸ ਤਰ੍ਹਾਂ, ਤੇ ਇਹ ਇਸ ਦੀ ramtex ਦੀ ਹਰ ਜਗ੍ਹਾ ਦੇ ਉੱਪਰ ਇਸ ਤਰ੍ਹਾਂ ਕਰਕੇ ਇਸ ਤੇ ਸਟੈਂਪ ਲੱਗੀ ਮਿਲੇਗੀ ਤੁਹਾਨੂੰ, ਇਸ ਦਾ ਸਾਰੇ ਲੋਗੋ ਵਗੈਰਾ ਲੱਗੇ ਮਿਲਣਗੇ। ਇਹ ਸੀਗੇ ਚਾਰ ਸ਼ੇਡ ਪਫ ਕੰਪਿਊਟਰ ਵਰਕ ਦੇ ਵਿੱਚ। ਹੁਣ ਆਪਾਂ ਦੇਖ ਲੈਂਦੇ ਆ ਇਹੀ ਸੇਮ ਚਾਰ ਕਲਰ ਦੇ ਵਿੱਚ ਹੈਂਡ ਵਰਕ, ramtex ਦੇ ਉੱਪਰ ਹੈਂਡ ਵਰਕ ਦੇਖਦੇ ਹਾਂ। ਤੇ ਇਹਨਾਂ ਦੇ ਨਾਲ ਪਿਓਰ ਚਨੌਣ ਦੇ ਦੁਪੱਟੇ ਲੱਗੇ ਹੋਏ ਆ। ਜਿਹੜੇ ਤੁਸੀਂ ਪਹਿਲਾਂ ਪਫ ਕੰਪਿਊਟਰ ਵਾਲੇ ਵਰਕ ਦੇ ਦੇਖੇ ਆ, ਉਹਨਾਂ ਦੇ ਨਾਲ ਪਿਓਰ ਮਸਲੀਨ ਦੇ ਦੁਪੱਟੇ ਡਿਜੀਟਲ ਪ੍ਰਿੰਟ ਦੇ, ਤੇ ਇਹ ਵਾਲੇ ਸੂਟਾਂ ਦੇ ਨਾਲ ਜੀ ਤੁਹਾਨੂੰ ਪਿਓਰ ਮੇਬੀ ਚਨੌਣ ਦੇ ਮਿਲਣਗੇ, ਜਾਂ ਮੈਂ ਜਿਵੇਂ ਜਿਵੇਂ ਖੋਲ ਕੇ ਦੱਸਦੀ ਆ ਤੁਹਾਨੂੰ, ਮੈਨੂੰ ਐਕਚੁਅਲੀ ਖੁਦ ਨੂੰ ਭੁੱਲ ਗਿਆ ਕਿ ਕਿਹੜੇ ਸੂਟ ਨਾਲ ਕਿਹੜਾ ਦੁਪੱਟਾ ਲੱਗਿਆ ਹੋਇਆ। ਲਓ ਜੀ, ਹੁਣ ਆਪਾਂ ਦੇਖਦੇ ਹਾਂ। ਅੱਛਾ, ਫੈਬਰਿਕ ਦੀ ਕੁਆਲਿਟੀ ramtex ਦੀ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ, ਕਿਉਂਕਿ ਕੁਆਲਿਟੀ ਬਾਰੇ ਮੈਂ ਜ਼ਿਆਦਾ ਤਾਂ ਨਹੀਂ ਗੱਲ ਕਰ ਰਹੀ ਹਾਂ ਕਿਉਂਕਿ ਕੁਆਲਿਟੀ ਬਾਰੇ ਗੱਲ ਕਰਨੀ ਹੀ ਨਹੀਂ ਬਣਦੀ, ਤੁਸੀਂ ਸਭ ਜਾਣਦੇ ਹੀ ਹੋ। ਅੱਛਾ, ਇਹ ਜੀ ਹੈਂਡ ਵਰਕ ਤੇ ਮਸ਼ੀਨੀ ਵਰਕ ਦੋਨਾਂ ਦਾ ਟੱਚ ਰਹੇਗਾ। ਇਹ ਰਹੇਗਾ ਜੀ ਮਸ਼ੀਨੀ ਵਰਕ। ਅੱਛਾ, ਸੈਲਫ ਦਾ ਡਿਜ਼ਾਈਨ ਦੇਖ ਲਓ ਤੁਸੀਂ ਇਸ ਤਰ੍ਹਾਂ ਕਰਕੇ। ਇਹਦੇ ਵਿੱਚ ਵੀ ਸੇਮ ਤੁਹਾਨੂੰ ਉਹੀ ਚਾਰੇ ਰੰਗ ਮਿਲਣਗੇ, ਆਈਸ ਬਲੂ, ਅੰਗੂਰੀ ਗ੍ਰੀਨ, ਮਸਟਰਡ ਯੈਲੋ ਤੇ ਇਸ ਦੇ ਵਿੱਚ ਗਾਜਰੀ ਕਲਰ ਮਿਲੇਗਾ ਤੁਹਾਨੂੰ। ਇਸ ਦੇ ਨੀਚੇ ਆਪਾਂ ਚਲੇ ਜਾਂਦੇ ਹਾਂ। ਹੁਣ ਇਹ ਆਪਣੇ ਆ ਜਾਂਦਾ ਜੀ ਬਿਲਕੁਲ ਉੱਪਰ ਸ਼ੋਲਡਰ ਦੇ ਨੈਕ ਵਾਲਾ ਡਿਜ਼ਾਈਨ ਹੈ। ਇਸ ਦੇ ਨੈਕ ਦੇ ਉੱਪਰ, ਨੈਕ ਦੇ ਨੀਚੇ ਰਹੇਗਾ, ਮਤਲਬ ਇਹ ਸ਼ੋਲਡਰ ਤੇ ਨਹੀਂ, ਨੈਕ ਤੇ ਡਿਜ਼ਾਈਨ ਆਏਗਾ ਨੈਕ ਦਾ। ਤੇ ਇੱਧਰ ਆਪਾਂ ਨੀਚੇ ਨੂੰ ਜਾਂਦੇ ਹਾਂ, ਇੱਥੋਂ ਦੇਖਦੇ ਜਾਓ ਤੁਸੀਂ, ਇਸ ਦੇ ਵਿੱਚ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਜੀ, ਮਸ਼ੀਨੀ ਵਰਕ ਦੇ ਨਾਲ ਨਾਲ ਹੈਂਡ ਵਰਕ ਹੋਇਆ। ਇਹ ਇਸ ਦਾ ਨੀਚੇ ਆ ਜਾਂਦਾ ਬਾਰਡਰ।
ਇਹ ਸਾਰਾ ਇਸ ਦਾ ਬਾਰਡਰ ਹੈ ਜਿਹੜਾ, ਇਹ ਹੈਂਡ ਵਰਕ ਹੋਇਆ ਵਾ। I hope ਤੁਹਾਨੂੰ ਸਾਰਾ ਕਲੀਅਰ ਦਿਖ ਗਿਆ ਹੋਣਾ। ਫਿਰ ਵੀ ਤੁਹਾਨੂੰ ਕੋਈ ਡਾਊਟਸ ਹੋਏ, ਤੁਸੀਂ ਮੈਨੂੰ WhatsApp ਕਰ ਲਿਓ ਤੇ ਮੈਂ ਤੁਹਾਨੂੰ ਸਾਰੀ ਇਹਨਾਂ ਦੀ ਪ੍ਰੋਪਰ ਡਿਟੇਲ, ਇਹਨਾਂ ਦੀਆਂ ਪਿਕਸ ਵਗੈਰਾ ਸ਼ੇਅਰ ਕਰ ਦੂੰਗੀ। ਇਹ ਦੇਖੋ ਜੀ, ਇਹ ਨੇੜੇ ਤੋਂ ਇਹ ਸਾਰਾ ਇਸ ਦਾ ਸੈਲਫ ਦਾ ਬਾਰਡਰ ਰਹਿਣ ਦੇ ਨਾਲ ਨਾਲ ਇਸ ਦੀਆਂ ਛੋਟੀਆਂ ਬੂਟੀਆਂ ਜੋ ਹੈਂਡ ਵਰਕ ਦੇ ਵਿੱਚ ਹੈ, ਇਹ ਸਾਰੀ ਵੇਲ ਤੁਹਾਨੂੰ ਘੇਰੇ ਦੇ ਉੱਪਰ ਹੈਂਡ ਵਰਕ 'ਚ ਮਿਲੇਗੀ ਤੇ ਇਸ ਦੇ ਉੱਪਰ ਜੋ ਨੈਕ ਦਾ ਡਿਜ਼ਾਈਨ ਬਣਿਆ ਹੋਇਆ, ਗਲੇ ਦਾ ਗਲੇ ਦਾ ਮਸ਼ੀਨੀ ਡਿਜ਼ਾਈਨ ਹੈ, ਵਿੱਚ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ। ਇਸ ਦੇ ਨਾਲ ਹੁਣ ਆਪਾਂ ਦੁਪੱਟਾ ਖੋਲ ਕੇ ਦੇਖ ਲੈਂਦੇ ਹਾਂ ਕਿ ਦੁਪੱਟਾ ਮੈਨੂੰ ਮਸਲੀਨ ਦਾ ਹੀ ਲੱਗਦਾ ਇਹਨਾਂ ਦੇ ਨਾਲ ਵੀ। ਐਕਚੁਅਲੀ ਚਨੌਨ ਦਾ ਦੁਪੱਟਾ ਫਿਰ ਦੂਸਰੇ ਸੂਟਾਂ ਦੇ ਨਾਲ ਹੈ, ਇਹਦੇ ਨਾਲ ਵੀ ਜੀ ਪਿਓਰ ਮਸਲੀਨ ਦੇ ਦੁਪੱਟੇ ਹੈ। ਡਿਜ਼ਾਈਨ ਥੋੜਾ ਜਿਹਾ ਚੇਂਜ ਆ ਬਸ ਤੇ ਹੈਂਡ ਵਰਕ ਹੈ। ਕਲਰ ਤੁਹਾਨੂੰ ਸੇਮ ਮਿਲਣਗੇ, ਚਾਰੇ ਰੰਗਾਂ ਦੇ ਵਿੱਚ ਤੁਹਾਨੂੰ ਹੈਂਡ ਵਰਕ ਮਿਲੇਗਾ ਤੇ ਚਾਰੇ ਇਹਨਾਂ ਰੰਗਾਂ ਦੇ ਵਿੱਚ ਤੁਹਾਨੂੰ ਪਫ ਕੰਪਿਊਟਰ ਵਰਕ ਮਿਲੇਗਾ। ਇਹ ਦੇਖੋ ਜੀ, ਇਹ ਹੈ ਸੇਮ ਡਿਜ਼ਾਈਨ ਦਾ ਦੁਪੱਟਾ, ਬਸ ਇਸ ਦਾ ਥੋੜਾ ਜਿਹਾ ਵਿੱਚ ਵੇਲ ਵਾਲਾ ਡਿਜ਼ਾਈਨ ਚੇਂਜ ਹੋ ਗਿਆ, ਬਾਰਡਰ ਸੇਮ ਰਹੇਗਾ ਜੋ ਤੁਸੀਂ ਪਹਿਲਾਂ ਦੇਖਿਆ। ਇਹ ਦੇਖੋ, ਇਹ ਇਸ ਤਰ੍ਹਾਂ ਕਰਕੇ ਫੋਰ ਸਾਈਡ ਇਹਦੇ ਲੇਸ ਲੱਗੀ ਮਿਲੇਗੀ ਇਸ ਤਰ੍ਹਾਂ ਕਰਕੇ। ਫੁੱਲ ਪਿਓਰ ਦੇ ਦੁਪੱਟੇ ਹੈ। ramtex ਕਦੇ ਵੀ ਦੋਗਲੀ ਚੀਜ਼ ਨਹੀਂ ਬਣਾਉਂਦਾ, ramtex ਹਮੇਸ਼ਾ ਆਪਣੀ ਕੁਆਲਿਟੀ ਲਈ ਜਾਣਿਆ ਜਾਂਦਾ ਹੈ। ਤੇ ਇਸ ਦੇ ਵਿੱਚ ਆਪਾਂ ਹੁਣ ਦੇਖ ਲੈਂਦੇ ਹਾਂ ਬਾਕੀ ਦੇ ਰੰਗ ਇੱਕ ਝਲਕ। ਆਏ ਜੀ ਇਸ ਦੇ ਵਿੱਚ ਅੰਗੂਰੀ ਗ੍ਰੀਨ, ਸੇਮ ਵਰਕ ਦੇ ਨਾਲ, ਸੇਮ ਡਿਜ਼ਾਈਨ ਨਾਲ, ਮਸਲੀਨ ਦੇ ਪਿਓਰ ਦੁਪੱਟੇ ਨਾਲ। ਆ ਇਸ ਦੇ ਵਿੱਚ ਆ ਜਾਂਦਾ ਜੀ ਤੀਸ ਤੀਸਰਾ ਕਲਰ ਇਸ ਦਾ ਗਾਜਰੀ। ਇਸ ਦੇ ਵਿੱਚ ਚੌਥਾ ਕਲਰ ਆ ਜਾਂਦਾ ਆਈਸ ਬਲੂ। ਸੇਮ ਤੁਹਾਨੂੰ ਉਹੀ ਰੰਗ ਰਿਪੀਟ ਹੋ ਗਏ ਹੈ ਹੈਂਡ ਵਰਕ ਦੇ ਵਿੱਚ। ਹੁਣ ਤੁਹਾਨੂੰ ਇਹਨਾਂ ਦੇ ਵਿੱਚੋਂ ਜੋ ਵੀ ਸੂਟ ਪਸੰਦ ਆ ਰਿਹਾ, ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਸਟਾਕ ਲਿਮਟਿਡ ਹੈ ਤੇ ਇਹ ਸਾਰਾ ਤੁਹਾਨੂੰ ਸਟਾਕ ਹੈ ਜਿਹੜਾ ਇਹ ਹੁਣ ਕਰਵਾ ਚੌਥ ਤੇ ਆਫਰ ਤੇ ਮਿਲ ਰਿਹਾ। ਸੋ ਇੱਕ ਆ ਜਾਂਦਾ ਜੀ ਲਾਸਟ ਪੀਸ ਹੈ ਜਿਹੜਾ, ਇਸ ਦੇ ਨਾਲ ਦਾ ਔਰੇਂਜ ਹੈ ਜਿਹੜਾ ਉਹ ਤੁਹਾਨੂੰ ਨਹੀਂ ਮਿਲੇਗਾ, ਉਹ ਸੇਲ ਹੋ ਚੁੱਕੀ ਹੈ। ਆਪਾਂ ਜਾਂਦੇ ਜਾਂਦੇ ਇਸ ਨੂੰ ਵੀ ਦੇਖ ਲੈਂਦੇ ਹਾਂ। ਇਸ ਦੇ ਨਾਲ ਪਿਓਰ ਚਨੌਣ ਦਾ ਦੁਪੱਟਾ, ਇਹ ਵਾਲੇ ਸੂਟਾਂ ਨਾਲ ਚਨੌਣ ਦੇ ਦੁਪੱਟੇ ਸੀਗੇ। ਐਕਚੁਅਲੀ ਦਿਨ ਕਾਫੀ ਹੋ ਗਏ, ਪੰਦਰਾਂ ਵੀਹ ਦਿਨ ਹੋ ਗਏ ਇਹਨਾਂ ਸੂਟਾਂ ਦੀ ਵੀਡੀਓ ਬਣਾਈ ਨੂੰ, ਸੋ ਮੈਂ ਖੁਦ ਭੁੱਲ ਗਈ ਕਿ ਕਿਹੜੇ ਸੂਟਾਂ ਨਾਲ ਕਿਹੜੇ ਦੁਪੱਟੇ ਲੱਗੇ ਹੋਏ ਆ। ਸਭ ਤੋਂ ਪਹਿਲਾਂ ਤਾਂ ਹਰ ਸੂਟ ਦੇ ਨਾਲ ਤੁਹਾਨੂੰ ramtex ਦੀ ਇਸ ਤਰ੍ਹਾਂ ਕਰਕੇ ਮੋਹਰ ਲੱਗੀ ਮਿਲੇਗੀ, ਹਰ ਦੁਪੱਟੇ ਤੇ, ਹਰ ਸੂਟ ਤੇ ਸਾਈਡ ਦੇ ਉੱਪਰ ਤੇ ਇਸ ਤਰ੍ਹਾਂ ਕਰਕੇ ਪੈਚਸ ਦੇ ਹਿਸਾਬ ਨਾਲ ਵੀ ਪੈਚ ਵੀ ਲੱਗੇ ਮਿਲਣਗੇ। ਆ ਦੇਖੋ ਤੁਸੀਂ, ਇਹ ਵੀ ਇਸ ਤਰ੍ਹਾਂ ਕਰਕੇ ਇਹਨਾਂ ਦਾ ramtex ਦਾ ਆ ਤੁਹਾਨੂੰ ਲੋਗੋ ਲੱਗਿਆ ਵੀ ਮਿਲੇਗਾ ਇੱਥੇ।
ਲਓ ਜੀ, ਇਹ ਸੂਟ ਦੀ ਮੰਗ ਵੀ ਬਹੁਤ ਜ਼ਿਆਦਾ ਰਹੀ ਹੈ। ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ। ਡਿਜੀਟਲ ਪ੍ਰਿੰਟ ਦੇ ਵਿੱਚ ਹੈਂਡ ਵਰਕ ਦਾ ਟੱਚ ਮਿਲੇਗਾ ਤੁਹਾਨੂੰ। ਸਾਰੇ ਸੂਟ ਦੇ ਵਿੱਚ ਇਸ ਤਰ੍ਹਾਂ ਕਰਕੇ ਹੈਂਡ ਵਰਕ ਮਿਲੇਗਾ। ਇਹ ਨੀਚੇ ਤੋਂ ਦੇਖ ਲਓ ਪਹਿਲਾਂ ਤੁਸੀਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਐਕਸਪਲੇਨ ਕਰ ਦਿਆਂ ਕਿ ਇਹ ਇਸ ਸੂਟ ਦਾ ਉੱਪਰ ਤੱਕ ਦਾ ਡਿਜ਼ਾਈਨ ਹੈ ਤੇ ਇਸ ਦੇ ਸੂਟ ਦੇ ਬੈਕ ਸਾਈਡ ਤੇ ਵੀ ਸੇਮ ਡਿਜ਼ਾਈਨ ਰਹੇਗਾ, ਸੇਮ ਡਿਟੋ। ਬਸ ਹੈਂਡ ਵਰਕ ਫਰੰਟ ਤੇ ਮਿਲੇਗਾ, ਬੈਕ ਤੇ ਸਿਰਫ ਡਿਜੀਟਲ ਪ੍ਰਿੰਟ ਹੀ ਰਹੇਗਾ। ਤੇ ਇਹਨਾਂ ਦੀਆਂ ਨਾਲ ਬਾਹਾਂ ਦਾ ਡਿਜ਼ਾਈਨ ਦੇਖ ਲਓ। ਇਹ ਇਸ ਦੀਆਂ ਬਾਹਾਂ ਨੇ ਜੀ, ਜੋ ਬਾਹਾਂ ਦੇ ਉੱਪਰ ਡਿਜ਼ਾਈਨ ਜਾਏਗਾ। ਇਸ ਦੇ ਨਾਲ ਚਨੌਨ ਦਾ ਦੁਪੱਟਾ ਆਪਾਂ ਉਹ ਵੀ ਦੇਖ ਲੈਂਦੇ ਹਾਂ। ਡਿਜ਼ਾਈਨ ਇਸ ਦਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਫੈਬਰਿਕ ਇਸ ਦਾ ਮੈਂ ਐਕਸਪਲੇਨ ਹੀ ਨਹੀਂ ਕਰ ਸਕਦੀ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ, ਕਿਉਂਕਿ ਤੁਹਾਨੂੰ ਖੁਦ ਨੂੰ ਪਤਾ ਹੈ ਕਿ ramtex ਦਾ ਫੈਬਰਿਕ ਕਿੰਨਾ ਜ਼ਿਆਦਾ ਅੱਛਾ ਹੋਏਗਾ, ਪਾਰਟੀ ਵੇਅਰ ਸੂਟਾਂ ਦਾ ਫੈਬਰਿਕ ਕਿੰਨਾ ਅੱਛਾ ਹੋਏਗਾ, ਤੁਹਾਨੂੰ ਖੁਦ ਨੂੰ ਪਤਾ ਹੈ। ਹੁਣ ਆਪਾਂ ਇਸ ਦੇ ਨਾਲ ਫੁੱਲ ਪਿਓਰ ਚਨੌਨ ਦਾ ਦੁਪੱਟਾ ਜਿਹੜਾ ਆਪਾਂ ਦੇਖਦੇ ਹਾਂ। ਦੇਖੋ, ਹਰ ਜਗ੍ਹਾ ਤੇ ramtex ਦਾ ਆਪਣਾ ਲੋਗੋ ਲੱਗਿਆ ਹੋਇਆ ਹੈ, ਮੋਹਰ ਲੱਗੀ ਵੀ ਹੈ। ਤੁਹਾਨੂੰ ਹਰ ਜਗ੍ਹਾ ਤੇ ਇਹਨਾਂ ਦੀ ਮੋਹਰ ਲੱਗੀ ਦੇਖਣ ਨੂੰ ਮਿਲੇਗੀ। ਡਿਜੀਟਲ ਪ੍ਰਿੰਟ ਦਾ ਚਨੌਨ ਦਾ ਦੁਪੱਟਾ ਨਾਲ ਦਾ, ਬਹੁਤ ਸੋਹਣਾ ਦੁਪੱਟਾ ਹੈ। ਇਹ ਦੇਖੋ, ਇਹ ਦੇਖੋ ਜੀ, ਬਹੁਤ ਅੱਛੀ ਡਿਸਕਾਊਂਟ ਵਾਲੀ ਸੀਲ ਸੇਲ ਹੈ ਜੀ। ਡਿਸਕਾਊਂਟ ਬਹੁਤ ਅੱਛੇ ਡਿਸਕਾਊਂਟ ਤੇ ਤੁਹਾਨੂੰ ਸੂਟ ਮਿਲਣ ਜਾ ਰਹੇ ਹੈ। I hope ਤੁਸੀਂ ਇਸ ਡਿਸਕਾਊਂਟ ਦਾ ਲਾਭ ਲਓਗੇ, ਕਰਵਾ ਚੌਥ ਆਫਰ ਦਾ ਭਰਪੂਰ ਹੈ ਜਿਹੜਾ ਲਾਭ ਉਠਾ ਪਾਓਗੇ। ਇਹ ਸੀਗੇ ਜੀ ਆਪਣੇ ਅੱਜ ਦੇ ਸੂਟ, ਅੱਜ ਦੀ ਕਲੈਕਸ਼ਨ। I hope ਤੁਹਾਨੂੰ ਸੂਟ ਪਸੰਦ ਆਏ ਹੋਣੇ ਹੈ, ਸਾਰੇ ਡਿਜ਼ਾਈਨ ਅੱਛੇ ਲੱਗੇ ਹੋਣੇ ਹੈ। ਮਿਲਦੇ ਹਾਂ ਜੀ ਆਪਾਂ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਨਾਲ ਜਾਂ ਨਵੇਂ ਕਿਸੇ ਵਲੌਗ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।